ਸਾਨੂੰ ਇਨਫੋਰਮੇਸ਼ਨ ਸੀ ਕਿ ਹੋਮ ਸਟੇ ਨਾਂ ਦਾ ਇੱਕ ਮੋਟਲ ਹੈ, ਹੋਟਲ ਟਾਈਪ, ਉੱਥੇ ਕੋਈ ਗਲਤ ਕੰਮ ਹੁੰਦਾ ਹੈ। ਇਹ ਲੜਕੀਆਂ ਅਸਾਮ ਤੋਂ ਹੈ ਜੀ, ਉੱਤਰਾਖੰਡ ਤੋਂ, ਫਿਰ ਤਰਨਤਾਰਨ ਤੋਂ, ਲੁਧਿਆਣੇ ਤੋਂ, ਮਕਬੂਲਪੁਰੇ ਤੋਂ, ਇੱਥੋਂ ਸਾਰੀਆਂ ਲੜਕੀਆਂ, ਸੱਤੇ ਲੜਕੀਆਂ ਨੇ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦਾ ਕਿ ਇਹੋ ਜਿਹਾ ਗਲਤ ਕੰਮ ਨਾ ਕਰੋ। ਮਿਹਨਤ ਨਾਲ ਕਮਾਈ ਕਰੀਏ, ਉਹ ਜ਼ਿਆਦਾ ਵਧੀਆ।
ਕੀ ਮਾਮਲਾ ਜਿਹੜਾ ਇੱਥੇ ਬੰਦੇ ਗ੍ਰਿਫਤਾਰ ਕੀਤੇ?
ਦੇਖੋ, ਸਾਡੀ ਪੰਜਾਬ, ਖਾਸ ਕਰ ਅੰਮ੍ਰਿਤਸਰ, ਬੜੀ ਗੁਰੂਆਂ ਪੀਰਾਂ ਦੀ ਧਰਤੀ ਹੈ। ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਦਰਬਾਰ ਸਾਹਿਬ, ਹਰਮੰਦਰ ਸਾਹਿਬ, ਦੁਰਗਿਆਣਾ ਮੰਦਰ, ਸਾਰੇ ਇੱਥੇ, ਪਵਿੱਤਰ ਧਰਤੀ ਹੈ। ਇੱਥੇ ਕੋਈ ਲੋਕ ਬਾਹਰੋਂ ਆ ਕੇ ਮਾੜਾ ਕੰਮ ਕਰਦੇ ਆ, ਜੋ ਉਹਨਾਂ ਨੂੰ ਖਿਚਾਅ ਪਾਉਣ ਵਾਸਤੇ ਸਾਡੇ ਮਾਨਯੋਗ ਸੀਪੀ ਸਾਹਿਬ, ਉਹਨਾਂ ਦੇ ਵੱਲੋਂ ਖਾਸ ਹਦਾਇਤ ਹੈ ਕਿ ਜਿਹੜੇ ਮਾੜੇ ਤੱਤਵ ਆ ਕੇ ਸਾਡੇ ਇੱਥੇ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਸੰਬੰਧ ਵਿੱਚ ਪਿਛਲੇ 1-1.5 ਮਹੀਨੇ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਹੋਮ ਸਟੇ ਨਾਂ ਦਾ ਇੱਕ ਮੋਟਲ ਹੈ, ਹੋਟਲ ਟਾਈਪ, ਉੱਥੇ ਕੋਈ ਗਲਤ ਕੰਮ ਹੁੰਦਾ ਹੈ, ਜਿਸ ਸੰਬੰਧ ਵਿੱਚ ਸਾਡੇ ਐਸਐਚਓ ਇੰਸਪੈਕਟਰ ਨੀਰਜ ਕੁਮਾਰ ਜੀ ਨੇ ਬੜੀ ਮਿਹਨਤ ਨਾਲ ਇਹਨਾਂ ਤੇ ਰੇਡ ਕੀਤਾ। ਰੇਡ ਕਰਕੇ ਤੇ ਸੱਤ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਔਰ ਪੰਜ ਲੜਕੇ ਟੋਟਲ, ਵਿੱਚੇ ਮਾਲਕ, ਵਿੱਚੇ ਮੈਨੇਜਰ। ਇਹ ਉੱਥੇ ਗਲਤ ਕੰਮ ਕਰਦੇ ਸੀ, ਗਲਤ ਧੰਦਾ ਕਰਦੇ ਸੀਗੇ, ਚਕਲਾ ਚਲਾਉਂਦੇ ਸੀਗੇ। ਸੋ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਯੂਜ਼ਡ, ਅਨਯੂਜ਼ਡ ਜਿਹੜੇ ਸੈਕਸ ਮਟੀਰੀਅਲ ਉਹ ਕਾਫੀ ਮਿਲਿਆ ਤੇ ਇਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ।
ਤੇ ਸਰ, ਇਹ ਕਿੱਥੋਂ ਕਿੱਥੋਂ ਦੀ ਲੜਕੀਆਂ ਨੇ?
ਇਹ ਲੜਕੀਆਂ ਅਸਾਮ ਤੋਂ ਹੈ ਜੀ, ਉੱਤਰਾਖੰਡ ਤੋਂ, ਫਿਰ ਤਰਨਤਾਰਨ ਤੋਂ, ਲੁਧਿਆਣੇ ਤੋਂ, ਮਕਬੂਲਪੁਰੇ ਤੋਂ, ਇੱਥੋਂ ਸਾਰੀਆਂ ਲੜਕੀਆਂ, ਸੱਤੇ ਲੜਕੀਆਂ ਨੇ।
ਸਰ, ਕਿੰਨੇ ਪੈਸੇ ਲਿੱਤੇ ਜਾਂਦੇ ਸੀ ਇਹਨਾਂ?
ਇਹ 1300 ਰੁਪਏ ਪਰ ਕਸਟਮਰ ਲੈਂਦੀਆਂ ਸੀਗੀਆਂ, ਵਿੱਚੇ ਹੀ ਹੋਟਲ ਦਾ ਰੂਮ, ਵਿੱਚੇ ਹੀ ਇਹਨਾਂ ਦਾ ਆਪਣਾ ਲੜਕੀਆਂ ਦਾ।
ਤੇ ਕਿੰਨੀ ਦੇਰ ਤੋਂ ਧੰਦਾ ਚੱਲ ਰਿਹਾ?
ਕਰੀਬ 4 ਤੋਂ 5 ਮਹੀਨੇ ਤੋਂ ਇਹ ਧੰਦਾ ਚੱਲ ਰਿਹਾ ਸੀਗਾ। ਪਿੱਛੇ ਬੰਦ ਵੀ ਕਰਤਾ ਸੀ 1.5-2 ਮਹੀਨੇ ਇਹਨਾਂ ਨੇ, ਜਦੋਂ ਉਹਨੂੰ ਪਤਾ ਲੱਗਾ ਕਿ ਪੁਲਿਸ ਸਾਡੇ ਮਗਰ ਚੜ੍ਹੀ ਹੈ, ਲੇਕਿਨ ਜਦੋਂ ਦੁਬਾਰਾ ਸ਼ੁਰੂ ਹੋਇਆ ਤੇ ਫਿਰ ਅਸੀਂ ਇਹਨਾਂ ਨੂੰ ਕੈਪਚਰ ਕਰ ਲਿਆ।
ਕੋਈ ਡਾਇਰੀਆਂ ਵੀ ਬਰਾਮਦ ਹੋਈਆਂ?
ਜੀ ਬਿਲਕੁਲ, ਇਹਨਾਂ ਕੋਲੋਂ ਨਾ ਕੱਲੀ ਕੱਲੀ ਲੜਕੀ ਦੀ ਡਾਇਰੀ, ਜਿਵੇਂ ਕਹਿੰਦੇ ਨਾ ਕੱਲਾ ਕੱਲਾ ਖਾਤਾ ਲਗਾਇਆ ਹੁੰਦਾ, ਉਹ ਡਾਇਰੀ ਮਿਲੀ ਆ। ਅਸੀਂ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ, ਅੱਗੇ ਇਨਕੁਆਇਰੀ ਕਰਕੇ, ਇਨਵੈਸਟੀਗੇਸ਼ਨ ਦਾ ਮਸਲਾ ਤੇ ਅਸੀਂ ਅੱਗੇ ਵੀ ਤੱਕ ਜਾਵਾਂਗੇ।
ਪਰ ਇੰਨੀ ਦੂਰੋਂ ਲੜਕੀਆਂ ਕਿਵੇਂ ਇਹਨਾਂ ਦੇ ਸੰਪਰਕ ਚ ਆ ਗਈਆਂ?
ਦੇਖੋ, ਟੂਰਿਸਟ ਪਲੇਸ ਹੈ ਅੰਮ੍ਰਿਤਸਰ, ਕਿਤੋਂ ਆ ਗਿਆ, ਕਿਤੋਂ ਚਲੇ ਗਿਆ, ਲੋਕੀ ਕੰਟੈਕਟ ਕਰ ਲੈਂਦੇ ਨੇ ਕਿਤੇ ਨਾ ਕਿਤੇ ਨਾ ਆ ਕੇ। ਹੋਟਲ ਵਾਲਿਆਂ ਨਾਲ ਜਾਂ ਜਿਹੜੇ ਮੋਟਲ ਨੇ ਛੋਟੇ ਛੋਟੇ, ਉੱਥੇ ਕੰਟੈਕਟ ਕਰ ਲੈਂਦੇ ਆ। ਕੰਟੈਕਟ ਕਰਨਾ ਕੋਈ ਔਖਾ ਕੰਮ ਨਹੀਂ ਹੈਗਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ।
ਕਿੰਨੀ ਕਾਮਯਾਬੀ ਸਮਝਦੇ ਹੋ?
ਮੈਂ ਸਮਝਦਾ ਜੀ ਕਾਫੀ ਕਾਮਯਾਬੀ ਹੈ। ਇਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਹੁਣ ਮਾੜਾ ਕੰਮ ਕਰਦੇ ਆ, ਉਹਨਾਂ ਨੂੰ ਵੀ ਅਲਰਟਨੈਸ ਹੋ ਗਈ ਹੈ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦਾ ਕਿ ਇਹੋ ਜਿਹਾ ਗਲਤ ਕੰਮ ਨਾ ਕਰੋ, ਜੇ ਕਰੋਗੇ ਅਸੀਂ ਠੋਕਾਂਗੇ।
ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿਹਦੇ 'ਚ ਕੰਮ ਚੱਲਦਾ?
ਜੀ ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ ਹੋਰ ਵੀ ਹੋਟਲ ਹੈਗੇ ਆ, ਕਿਉਂਕਿ ਹੋਟਲ ਜਿਹੜੇ ਛੋਟੇ ਛੋਟੇ ਹੋਟਲ ਦੋ ਦੋ ਚਾਰ ਚਾਰ ਕਮਰੇ ਤੇ ਕਰਦੇ ਆ, ਉੱਥੇ ਹੁਣ ਨਿਗਾਹ ਰੱਖਣ ਦੀ ਲੋੜ ਹੈ, ਅਸੀਂ ਰੱਖਾਂਗੇ ਨਿਗਾਹ।
ਹੁਣ ਮਤਲਬ ਸਖਤੀ ਵਰਤੀ ਜਾਏਗੀ?
ਬਿਲਕੁਲ, ਸਖਤੀ ਬਹੁਤ ਪੂਰੀ ਵਰਤੀ ਜਾਏਗੀ ਜੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਸਰ?
ਉਮਰ ਲੜਕੀਆਂ ਦੀ ਕਰੀਬ 24-25 ਸਾਲ ਤੋਂ ਲੈ ਕੇ 35 ਸਾਲ ਦੇ ਵਿੱਚ ਵਿੱਚ ਇਹਨਾਂ ਲੜਕੀਆਂ ਦੀ ਉਮਰ ਹੈ।
ਤੇ ਕਿੰਨੀ ਦੇਰ ਤੋਂ ਇਸ ਧੰਦੇ 'ਚ ਨੇ, ਕੀ ਕਾਰਨ ਕੋਈ ਦੱਸਿਆ?
ਇਹਨਾਂ ਨੇ ਤਾਂ ਸਾਨੂੰ ਇਹੋ ਹੀ ਦੱਸਿਆ ਕਿ ਅਸੀਂ ਪਿਛਲੇ 15-20 ਦਿਨ ਤੋਂ ਹੀ ਹਾਂ ਜੀ ਇਸੇ ਧੰਦੇ ਤੇ।
ਖੈਰ, ਇਨਵੈਸਟੀਗੇਸ਼ਨ ਦਾ ਮਾਮਲਾ ਹੈ।
ਸਟੂਡੈਂਟਸ ਵੀ ਨੇ?
ਨਹੀਂ, ਸਟੂਡੈਂਟਸ ਨਹੀਂ ਕੋਈ ਹੈਗਾ। ਹਾਂ।
ਤੇ ਕੋਈ ਨਸ਼ੇ ਨੁਸ਼ਾ ਵੀ ਇਹਨਾਂ ਨੂੰ?
ਨਸ਼ੇ ਵਾਲੀ ਕੋਈ ਗੱਲ ਹੀ ਸਾਹਮਣੇ ਨਹੀਂ ਆਈ।
ਸਰ, ਇਹ ਇਸ ਤਰੀਕੇ ਦਾ ਜੋ ਕਾਰੋਬਾਰ ਚੱਲ ਰਿਹਾ ਹੈ, ਇਹਨੂੰ ਠੱਲ ਪਾਇਆ ਕਿਵੇਂ ਪਾ, ਕਿਉਂਕਿ ਇਲਾਕਾ ਜਿਹੜਾ ਹੈ ਕਾਫੀ ਸੰਘਣਾ ਹੈ।
ਜੀ, ਸੰਘਣਾ ਇਲਾਕਾ, ਕੋਈ ਗੱਲ ਨਹੀਂ, ਸਾਡੀ ਗਸ਼ਤ ਪ੍ਰੋਪਰ ਹੈ। ਅਸੀਂ ਸੋਰਸਸ ਕ੍ਰੀਏਟ ਕੀਤੇ ਆ, ਹਿਊਮਨ ਸੋਰਸਸ ਨਾਲ ਕੰਮ ਕਰ ਰਹੇ ਹਾਂ। ਇਹ ਵੀ ਅਸੀਂ ਹਿਊਮਨ ਸੋਰਸ ਨਾਲ ਕੰਮ ਕੀਤਾ ਤੇ ਪੰਜਾਬ ਪੁਲਿਸ ਸਕਸ਼ਮ ਹੈ ਹਰ ਕੰਮ ਨੂੰ ਨਿਬੇਰੇ ਚਾੜ੍ਹਨ ਵਾਸਤੇ, ਅਸੀਂ ਕਰਾਂਗੇ।
ਤੇ ਸਮਾਨ ਕੀ ਕੁਝ ਬਰਾਮਦ ਹੋਇਆ ਇਹਨਾਂ ਤੋਂ?
ਇਹਨਾਂ ਕੋਲ ਕਾਫੀ ਜ਼ਿਆਦਾ ਯੂਜ਼ਡ ਔਰ ਅਨਯੂਜ਼ਡ ਜਿਹੜੇ ਸੈਕਸ ਮਟੀਰੀਅਲ ਹੈ, ਉਹ ਕਾਫੀ ਜ਼ਿਆਦਾ ਮਿਲੇ ਸਾਨੂੰ। ਕੁਝ ਪੈਸੇ ਮਿਲੇ, 25,000 ਦੇ ਕਰੀਬ ਪੈਸੇ ਮਿਲੇ ਜਿਹੜੇ ਇਹਨਾਂ ਨੇ ਕਮਾਈ ਕੀਤੀ ਸੀ।
ਤੇ ਇਹ ਕੋਈ ਏਜੰਟ ਟਾਊਟ ਸੀਗਾ ਅੱਗੇ ਜਿਹੜਾ ਇਸ ਤਰ੍ਹਾਂ ਦਾ ਕੋਈ ਇਹਨਾਂ ਦਾ ਕੋਈ?
ਨਹੀਂ, ਟਾਊਟ ਵਗੈਰਾ ਫਿਲਹਾਲ ਕੋਈ ਸਾਹਮਣੇ ਨਹੀਂ ਆਇਆ। ਇਹ ਅਸੀਂ ਅੱਜ ਲੈ ਕੇ ਰਿਮਾਂਡ ਇਹਨਾਂ ਦਾ, ਫਿਰ ਪੁੱਛਗਿੱਛ ਕਰਾਂਗੇ, ਫਿਰ ਪਤਾ ਲੱਗੇਗਾ।
ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ?
ਬਿਲਕੁਲ ਸੂਚਿਤ ਕਰ ਦਿੱਤਾ ਗਿਆ ਜੀ ਉਹਨਾਂ ਨੂੰ, ਪਰਿਵਾਰਕ ਮੈਂਬਰਾਂ ਨੂੰ।
ਉਹਨਾਂ ਨੇ ਕੀ ਕਿਹਾ ਕਿ ਲੜਕੀ ਕਿੱਥੇ ਗਈ ਸੀ, ਕੁਝ ਕਿਹਾ?
ਨਹੀਂ, ਦੇਖੋ ਜੀ, ਜਿਹੜੀਆਂ ਲੜਕੀਆਂ ਬਾਹਰ ਦੀਆਂ ਉਹਨਾਂ ਨੂੰ ਉਹਨਾਂ ਦੇ ਬਾਰੇ ਸੂਚਿਤ ਕਰਨ ਵਾਲੇ ਬਾਕੀ ਹੈ, ਕਿਉਂਕਿ ਇਹਨਾਂ ਦੇ ਜਿਹੜੇ ਕੋਈ ਵਕੀਲ ਸੀ ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ, ਇਹਨਾਂ ਨੇ ਦੱਸਿਆ ਸੀਗਾ। ਕੁਝ ਫੋਨ ਸੀਗੇ ਇਹਨਾਂ ਦੇ, ਉਹਨਾਂ ਨੂੰ ਸੂਚਿਤ ਕਰ ਦਿੱਤਾ। ਉਹਨਾਂ ਲਈ ਹਾਲੇ ਕੰਟੈਕਟ ਨਹੀਂ ਕੀਤਾ। ਜਿਹੜੀ ਲੜਕੀਆਂ ਉੱਤਰਾਖੰਡ ਦੀਆਂ ਦੂਰੋਂ ਆਈਆਂ, ਉਹਨਾਂ ਦੇ ਕੋਈ ਹਾਲੇ ਘਰ ਵਾਲੇ ਆਏ ਨਹੀਂ।
ਤੇ ਇਹਨਾਂ ਨੂੰ ਵੈਸੇ ਚੰਗੇ ਪਾਸੇ ਤੋਰਨ ਦੀ ਪ੍ਰੇਰਣਾ ਦਿੱਤੀ ਜਾਏਗੀ ਪੁਲਿਸ ਵੱਲੋਂ ਜੀ?
ਦੇਖੋ ਜੀ, ਅਸੀਂ ਇਹਨਾਂ ਨੂੰ ਹਮੇਸ਼ਾ ਅਵੇਅਰ ਕਰਦੇ ਹਾਂ, ਪ੍ਰੇਰਨਾ ਦਿੰਦੇ ਹਾਂ ਕਿ ਆਪਣੇ ਹੱਥ ਦੀ ਕਮਾਈਏ, ਆਪਣੇ ਵਧੀਆ ਤਰੀਕੇ ਨਾਲ ਹੱਡ ਲਾ ਕੇ ਕਮਾਈ ਕਰੀਏ, ਮਿਹਨਤ ਨਾਲ ਕਮਾਈ ਕਰੀਏ, ਉਹ ਜ਼ਿਆਦਾ ਵਧੀਆ।
ਪਰ ਸ਼ਹਿਰ 'ਚ ਇੱਦਾਂ ਦਾ ਕੰਮ ਨਹੀਂ ਹੋਣ ਦਿੱਤਾ ਜਾਏਗਾ?
ਮੈਂ ਤੁਹਾਡੇ ਮਾਧਿਅਮ ਤੋਂ, ਪ੍ਰੈਸ ਦੇ ਮਾਧਿਅਮ ਤੋਂ, ਜਿਹੜੇ ਭਰਾ ਸਾਡੇ ਨੇ ਸੋਸ਼ਲ ਮੀਡੀਆ ਵਾਲੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਇਹ ਮੇਰੀ ਗੱਲ ਜ਼ਰੂਰ ਦੱਸਣ ਕਿ ਅਸੀਂ ਆਪਣੇ ਪਵਿੱਤਰ ਸ਼ਹਿਰ ਨੂੰ ਪਵਿੱਤਰ ਹੀ ਰਹਿਣ ਦੇਣਾ। ਅਸੀਂ ਇੱਥੇ ਕੋਈ ਗੰਦ ਨਹੀਂ ਫੈਲਾਉਣ ਦੀ ਕੋਸ਼ਿਸ਼ ਨਹੀਂ ਕਰਨ ਦੇਣੀ।
ਲਗਾਤਾਰ ਚੱਲੇਗੀ?
ਬਿਲਕੁਲ, ਮੁਹਿੰਮ ਲਗਾਤਾਰ ਚੱਲੇਗੀ। ਉਹ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਹਦਾਇਤਾਂ ਕਰ ਦਿੱਤੀਆਂ ਕਿ ਇਸ ਪੱਧਰ ਤੇ ਵੀ ਯੋਗ ਕੰਮ ਕਰਾਂਗੇ ਆਪਾਂ।
ਸਰ, ਇੱਕ